ਥਾਣਾ ਭਾਰਗੋ ਕੈਂਪ ਦੇ ਅਧੀਨ ਆਉਂਦੇ ਇਲਾਕਾ ਜਲੋਵਾਲ ਆਬਾਦੀ 'ਚ ਬੀਤੀ ਰਾਤ ਚੋਰਾਂ ਨੇ ਧਾਵਾ ਬੋਲਿਆ ਤੇ 2 ਘਰਾਂ 'ਚੋਂ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ। ਇਹ ਸਾਰੀ ਘਟਨਾ ਗਲੀ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ, ਜਿਸ ਸੰਬੰਧੀ ਘਰ ਦੇ ਮਾਲਕਾਂ ਵੱਲੋਂ 112 ਤੇ ਚੋਰੀ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਤੇ ਮੰਜੇ ਸੁੱਤਾ ਸੀ ਰਾਤੀ ਮੈਂ 2:30 ਵਜੇ, 3 ਵਜੇ ਨਾ ਆਏ ਕੋਈ ਬੰਦਾ ਟੱਪ ਕੇ ਤੇ ਫੋਨ ਲੈ ਗਏ ਮੇਰਾ। ਇੱਕ ਫਰਿੱਜ 'ਤੇ ਫੋਨ ਪਿਆ ਸੀ, ਉਹ ਲੈ ਗਏ, ਨਾਲੇ ਏਅਰਪੋਰਟ ਲੈ ਗਏ।
ਠੀਕ ਹੈ।
ਇੱਥੇ LED ਲੱਗੀ ਸੀ, ਇੱਥੇ ਮੇਰੀ ਵਾਈਫ ਦਾ ਗੋਲਡ ਦਾ ਮੰਗਲ ਸੂਤਰ ਪਿਆ ਸੀ ਜੀ। ਇਹ ਮੇਰਾ ਛੋਟਾ ਭਰਾ, ਇਹਦਾ ਓਪੋ ਦਾ ਫੋਨ ਲੈ ਗਏ ਤੇ ਇਹਨਾਂ ਦੇ ਫਾਦਰ ਸਾਹਿਬ ਦਾ ਇੱਕ ਫੋਨ ਸੀ, ਉਹ ਵੀ ਲੈ ਗਏ ਜੀ।
ਕੈਸ਼ ਵਗੈਰਾ ਕਿੰਨਾ?
ਕੈਸ਼ ਨਹੀਂ ਹੈਗਾ ਸੀ।
ਠੀਕ।
ਸਰ, ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਰ, ਕੇਪੀ ਨਗਰ ਜਲੋਆਬਾਦੀ ਦੇ।
ਥਾਣਾ ਕਿਹੜਾ ਪੈਂਦਾ ਨੂੰ?
ਥਾਣਾ ਭਾਈ ਭਾਰਗੋ ਕੈਂਪ।
ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਸਰ, ਰਾਤੀ ਆਪਾਂ ਕੋਠੇ ਸੁੱਤੇ ਹੋਏ ਸੀ, 3 ਵਜੇ ਲਾਗੇ ਛਾਗੇ ਥੱਲੇ ਆਏ ਤੇ ਦੇਖਿਆ ਤੇ ਇੱਥੋਂ LED gap ਸੀ ਤੇ ਮੇਰੀ ਵਾਈਫ ਦਾ ਇਹ ਪਰਸ ਹੈਗਾ ਜੀ, ਇਹ 'ਚ ਬਈ ਮੰਗਲਸੂਤਰ ਸੀ ਤੋਲੇ ਦਾ, ਸੋਨੇ ਦਾ, ਗੋਲਡ ਦਾ, ਇੱਕ ਉਹ ਗਾਇਬ ਹੋ ਗਿਆ ਤੇ ਆਪਣਾ ਭਰਾ ਲੱਗਦਾ, ਇਹਦਾ ਫੋਨ ਭਾਈ ਗਾਇਬ ਹੋ ਗਿਆ ਸੀ ਓਪੋ ਦਾ ਤੇ ਨਾਲੇ ਕੋਈ ਛੋਟਾ ਫੋਨ ਪਿਆ ਸੀ ਫਰਿੱਜ ਦੇ ਵਿੱਚ ਉੱਤੇ ਰੱਖਿਆ ਸੀ, ਉਹ ਵੀ ਸਰ ਮਿਸਿੰਗ ਹੈਗਾ ਸੀ। ਤੇ ਜਿਹੜਾ ਚੋਰ ਹੈ, ਇਹ ਰਾਤੀ ਕੋਠਾ ਗੇਟ ਟੱਪ ਕੇ ਸਰ ਆਇਆ ਸੀ।
ਕਰੀਬ ਕਿੰਨੇ ਵਜੇ ਦਾ ਟਾਈਮ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨੀਅਰ ਅਬਾਊਟ ਸਰ 2:30 ਜਾਂ 3 ਵਜੇ ਦਾ ਟਾਈਮ ਹੋਣਾ ਸਰ ਇਹ, ਕਿਉਂਕਿ ਸਰ ਆਪਾਂ ਕੋਠੇ ਸੀ, ਜੋ ਥੱਲੇ ਆਏ ਆਪਾਂ ਪਾਣੀ ਪੂਣੀ ਪੀਣ ਵਾਸਤੇ, ਦੇਖਿਆ ਕਿ ਘਰ ਦਾ ਥੋੜ੍ਹਾ ਸਮਾਨ ਖਿਲ ਰਿਹਾ ਸੀ।
ਓਕੇ।
ਜਦੋਂ ਮੈਂ ਵੀ ਥੱਲੇ ਆਇਆ ਤਾਂ ਮੈਂ ਦੇਖਿਆ ਕਿ ਨਾ ਘਰੇ LED ਲੱਗੀ ਸੀ, ਨਾ ਸਮਾਨ ਵੀ ਖਿਲ ਰਿਹਾ ਸੀ, ਨਾ ਗੋਲਡ ਦਾ ਮੰਗਲਸੂਤਰ ਸੀ ਵਿੱਚ।
ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ?
ਸ਼ਿਕਾਇਤ ਸਰ 112 ਦਾ ਸਰ ਕਾਲ ਕਰ ਦਿੱਤੀ ਹੋਈ ਹੈ ਤੇ ਸੀਸੀਟੀਵੀ ਫੁਟੇਜ ਵੀ ਹੈਗੀ ਸਾਡੇ ਕੋਲ, ਉਹ 'ਚ ਬੰਦਾ ਨਜ਼ਰ ਬੰਦੇ ਨਜ਼ਰ ਆ ਰਹੇ ਸਰ ਆਪਾਂ।
ਕੋਈ ਸੀਸੀਟੀਵੀ 'ਚ ਨਜ਼ਰ ਆ ਰਹੇ ਨੇ ਬੰਦੇ? LED ਲੈ ਕੇ ਜਾ ਰਹੇ ਨਜ਼ਰ ਆ ਰਹੇ ਬੰਦੇ?
ਹਾਂ, ਲੈ ਕੇ ਸਰ ਨਜ਼ਰ ਆ ਰਹੇ ਆ। ਉਹਨਾਂ ਨੇ ਲਪੇਟਿਆ ਸੀ, ਇੱਕ ਚਾਦਰ 'ਚ ਲਪੇਟੀ ਹੋਈ ਸੀ।
ਠੀਕ ਹੈ ਜੀ। ਇੱਕ ਵਾਰ ਦੁਬਾਰਾ ਆਪਣਾ ਨਾਮ ਬੋਲ ਦਿਓ ਬ੍ਰਦਰ।
ਮੇਰਾ ਸਰ ਨਾਮ ਸੂਰਜ ਕੁਮਾਰ ਹੈਗਾ ਸਰ।
ਬ੍ਰਦਰ ਦਾ ਨਾਂ ਕੀ?
ਬਿੱਲਾ।
ਇਹਦਾ ਨਾਂ ਕੀ ਨਾਮ ਹੈ?
ਬਿੱਲਾ ਸਰ, ਬਿੱਲਾ।
ਬਿੱਲਾ ਨਾਮ।
ठीक है भैया, आपका?
मेरा नाम बिल्ला है।
कहाँ से हो?
जलोवाल आबादी।
क्या मामला क्या हुआ है?
सर, रात को हम सोए थे तो बाकी सभी फैमिली छत पे सोए हुए थे, तो एक पता नहीं कोई बंदा बाहर से आया गेट टप कर, तो हमारा फ़ोन यहाँ पड़ा हुआ था, मंजे पे सोए हुए थे हम, तो फ़ोन ले गया, एयरपोर्ट ले गए और घर में फ्रिज पे फ़ोन रखा हुआ था, वो लेकर गए।
और साथ में एक और घर है, उनके घर में से क्या क्या लेकर गए वो?
उन भाई के घर में से LCD ले गए और सोने का मंगलसूत्र वो लेकर गए।
ओके, ठीक है भैया।